ਨਿਰਤ ਕਰੇ ਗੁਣ ਗਾਵੈ।
ਪਰਮਾਤਮਾ ਦਾ ਜਿਹੜਾ ਅਸਲੀ ਭਗਤ ਹੈ, ਹੁਣ ਨਕਲੀ ਦਾ ਜਿਹੜੇ ਵਿਖਾਵਾ ਕਰਦੇ ਨੇ ਨਾ, ਨਕਲੀ ਦਾ ਜਿਹੜੇ ਨੇ, ਮਹਾਰਾਜ ਨੇ ਜਿਵੇਂ ਕੱਲ੍ਹ ਬਚਨ ਕੀਤਾ ਸੀ, ਮਾਇਆ ਕੀ ਕਿਰਤ ਛੋੜ ਗਵਾਈ, ਕਿਤੇ ਸਾਨੂੰ ਕੰਮ ਨਾ ਕਰਨਾ ਪੈ ਜਾਏ, ਇਸ ਕਰਕੇ ਕਹਿੰਦੇ ਉਹ ਲਿਬਾਸ ਧਾਰਨ ਕਰ ਲੈਂਦੇ ਆ ਬਾਬਿਆਂ ਵਾਲਾ, ਸਾਧਾਂ ਵਾਲਾ, ਭਗਤਾਂ ਵਾਲਾ, ਵੀ ਸਾਨੂੰ ਕਿਤੇ ਕਮਾਈ ਨਾ ਕਰਨੀ ਪੈ ਜੇ, ਕਿਰਤ ਨਾ ਕਰਨੀ ਪੈ ਜੇ। ਸਤਿਗੁਰੂ ਜੀ ਨੇ ਕਿਹਾ ਸੀ ਭਗਤੀ ਸਾਰ ਨਾ ਜਾਣੈ, ਜਿਹੜੇ ਇਸ ਕਰਕੇ ਬਾਬੇ ਬਣ ਗਏ ਵੀ ਸਾਨੂੰ ਮਾਇਆ ਨਾ ਕਮਾਉਣੀ ਪੈ ਜੇ, ਮਿਹਨਤ ਨਾ ਕਰਨੀ ਪੈ ਜੇ। ਮਹਾਰਾਜ ਕਹਿੰਦੇ ਉਹਨਾਂ ਨੂੰ ਭਗਤੀ ਦੀ ਸਾਰ ਦਾ ਕੀ ਪਤਾ, ਉਹਨਾਂ ਨੂੰ ਭਗਤੀ ਦੀ ਮਰਿਆਦਾ ਬਾਰੇ ਕੀ ਪਤਾ, ਉਹ ਭਗਤੀ ਬਾਰੇ ਕੀ ਜਾਣ ਸਕਦੇ ਹਨ, ਜਿਹੜੇ ਕਿਰਤ ਦੇ ਡਰੋਂ, ਕਿਰਤ ਦੇ ਇਉਂ ਕਹਿ ਲਓ ਡਰ ਤੋਂ ਭੱਜਦਿਆਂ ਹੀ ਬਾਬੇ ਬਣ ਗਏ, ਭਗਤ ਬਣ ਗਏ। ਮਹਾਰਾਜ ਕਹਿੰਦੇ ਉਹ ਭਗਤੀ ਨੂੰ ਜਾਣਦੇ ਆ, ਕਿਉਂਕਿ ਮਹਾਰਾਜ ਨੇ ਕਿਹਾ ਗੋਬਿੰਦ ਭਜਨ ਕੀ ਮੱਤ ਹੈ ਹੋਰਾ, ਪਰਮਾਤਮਾ ਦੇ ਭਜਨ ਦੀ ਤਾਂ ਮੱਤ ਹੀ ਹੋਰ ਹੈ, ਉਹਦਾ ਮੇਲ ਖਾਂਦੀ ਨਹੀਂ। ਭਗਤਾਂ ਦਾ ਸੰਸਾਰੀਆ ਜੋੜ ਕਦੇ ਨਾ ਆਇਆ। ਤੁਸੀਂ ਜਿਤਨੇ ਭਗਤ ਵੇਖੋਗੇ, ਸਾਰਿਆਂ ਭਗਤਾਂ ਨੇ ਭਾਈ ਆਪਣੇ ਜੀਵਨ ਦੇ ਵਿੱਚ ਕਿਰਤ ਵੀ ਕੀਤੀ ਹੈ। ਭਾਵੇਂ ਭਗਤ ਰਵਿਦਾਸ ਜੀ ਸੀ, ਭਾਵੇਂ ਨਾਮਦੇਵ ਜੀ ਸੀ, ਭਾਵੇਂ ਸਧਨਾ ਜੀ ਸੀ, ਆਪਣੇ ਜੀਵਨ ਦੇ ਅੰਦਰ ਕਿਰਤ ਵੀ ਕਰਦੇ ਹਨ। ਕਿਉਂਕਿ ਭਾਈ ਗੁਰਦਾਸ ਜੀ ਨੇ ਕਿਹਾ ਕਿਰਤ ਵਿਰਤ ਕਰ ਧਰਮ ਦੀ। ਇੱਥੇ ਗੱਲ ਜਿਹੜੀ ਵਿਹਲੜਾਂ ਦੀ ਨਹੀਂ, ਇੱਥੇ ਗੱਲ ਕਿਰਤੀਆਂ ਦੀ ਹੈ। ਸਾਡੇ ਘਰ ਦੇ ਅੰਦਰ, ਗੁਰੂ ਨਾਨਕ ਦੇਵ ਮਹਾਰਾਜ ਦੇ ਘਰ ਦੇ ਅੰਦਰ ਤਾਂ ਭਾਈ ਭਗਤ ਵੀ ਜਿਹੜੇ ਉਹ ਕਿਰਤ ਕਰਨ ਵਾਲੇ ਹੈ, ਪਰਮਾਤਮਾ ਦਾ ਨਾਮ ਜਪਣ ਵਾਲੇ ਹੈ। ਪਰਮਾਤਮਾ ਜਿੱਥੇ ਨਾਮ ਜਪਦੇ ਆ, ਉੱਥੇ ਸੰਸਾਰ ਤੋਂ ਭਗੌੜੇ ਨਹੀਂ ਹੋਏ। ਇਹ ਕਹਿ ਕਰਕੇ ਖਹਿੜਾ ਨਹੀਂ ਛੁਡਾਇਆ ਵੀ ਅਸੀਂ ਤਾਂ ਜੀ ਇਉਂ ਕਹਿ ਲਓ ਵੀ ਮਾਇਆ ਦੀ ਕਿਰਤ ਨਹੀਂ ਕਰ ਸਕਦੇ। ਮਹਾਰਾਜ ਨੇ ਪਹਿਲਾਂ ਸਿਧਾਂਤ ਹੀ ਕਿਹਾ ਭਾਈ ਕਿਰਤ ਕਰੋ, ਜਿਹੜਾ ਕਿਰਤ ਕਰੇਗਾ ਉਹ ਵੰਡ ਕੇ ਛਕੇਗਾ, ਜਿਹੜਾ ਵੰਡ ਕੇ ਛਕੇਗਾ ਉਹੀ ਨਾਮ ਵੀ ਜਪੇਗਾ। ਜਿਹੜਾ ਕਿਰਤ ਨਹੀਂ ਕਰਦਾ ਉਹਨੇ ਵੰਡ ਕੇ ਕੀ ਛਕਣਾ, ਜਿਹਦੇ ਕੋਲੇ ਦੋ ਸਿਧਾਂਤ ਹੈ ਨਹੀਂ ਉਹਨੇ ਨਾਮ ਵੀ ਨਹੀਂ ਜਪਣਾ। ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ ਤੇਰਾ ਜਨ ਜਿਹੜਾ ਤੇਰਾ ਪਿਆਰਾ ਹੈ, ਨਿਰਤ ਕਰੇ ਗੁਣ ਗਾਵੈ, ਉਹ ਕੀ ਕਰਦਾ?